ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਹੁੰਚੇ ਹੋਏ ਹਾਂ ਜੀ ਲੁਧਿਆਣੇ ਸਾਹਨੇਵਾਲ ਤੋਂ ਦੋਰਾਹੇ ਰੋਡ ਤੇ ਐਗਜ਼ੀਬਿਸ਼ਨ ਲੱਗੀ ਹੋਈ ਹੈ ਜੀ 19, 20, 21 ਨੂੰ, ਤੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ, ਤੁਹਾਨੂੰ ਆਪਾਂ ਸਾਰਾ ਦਿਖਾਉਂਦੇ ਆ। ਵੈਸੇ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਕਲੋਜ਼ਿੰਗ ਦਾ ਟਾਈਮ ਹੈ। ਵੈਸੇ ਆਪਾਂ ਤੁਹਾਨੂੰ ਇੱਕ ਵਾਰ ਪੂਰੇ ਮੇਲੇ ਦਾ ਵਿਊ ਦਿਖਾਉਂਦੇ ਹਾਂ। ਦੇਖਿਓ ਕਿੰਨਾ ਸੋਹਣਾ ਅਰੇਂਜਮੈਂਟ ਹੈ ਯੂਨੀਵਰਸਿਟੀ ਨਾਲ, ਤੇ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ ਆਇਆ ਹੋਇਆ ਜੀ ਇੱਥੇ। ਪੂਰੇ ਪੰਜਾਬ ਤੋਂ ਬਾਹਰ ਰਾਜਸਥਾਨ ਤੋਂ ਵੀ ਇੰਪਲੀਮੈਂਟਾਂ ਦੇ ਐਗਜ਼ੀਬਿਸ਼ਨਾਂ ਲੱਗੀਆਂ ਹੋਈਆਂ ਨੇ। ਹਰ ਇੱਕ ਤਰ੍ਹਾਂ ਦਾ rotavator, super seeder, tyre, tractor, combine ਹਾਰਵੈਸਟਰਾਂ ਦੀ ਗੱਲ ਕਰੀਏ ਉਹ, ਤੇ ਬਹੁਤ ਕੁਛ ਆ ਮਤਲਬ ਇੰਪਲੀਮੈਂਟ। 3 ਦਿਨ ਚੱਲਣਾ ਜੀ ਮੇਲਾ।
ਝੰਡਾ ਬਲਾ ਹੱਸਦਾ ਜ਼ਮਾਨ ਕਾਸ ਤੋਂ, ਉਹ ਜਿਹੜੇ ਦਰਵਾਜ਼ੇ ਪਿੱਛੇ ਵੋਟ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਇਹ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਵਿੱਚ ਮੁਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਥੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਇੱਥੇ ਆਏ ਵੇ ਤੇ ਭੁੱਖੇ ਫਿਰਦੇ ਨਾਮ ਲੈ ਕੇ ਤੇਰੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਬੰਦੇ ਤੇ ਪੈਂਦੀ ਰਹਿੰਦੀ ਹੈ, ਕਮੀ ਨਾ ਤਾਂ ਦੁਨੀਆ ਸਵਾਦ ਲੈਂਦੀ ਹੈ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਵਿੱਚ ਕੰਟਰੋਵਰਸੀ ਕ੍ਰੀਏਟ ਮਿਲੂਗੀ। ਧਰਮਾਂ ਦੇ ਨਾਮ ਤੇ ਹਮੇ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਵਿੱਚ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਕਲੇਟ ਮਿਲੂਗੀ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ। ਸਿੱਧੂ ਮੂਸੇਵਾਲੇ ਦਾ ਬਾਈ ਦਾ ਗਾਣਾ ਗਾਇਆ ਛੋਟੇ ਜਵਾਨ ਨੇ।
ਸੱਚ ਬੋਲੇਗਾ ਤਾਂ ਮਿਲੂ 295 ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਤੇ ਐਗਜ਼ੀਬਿਸ਼ਨ ਦੀ ਗੱਲ ਕਰੀਏ ਤਕਰੀਬਨ ਕਾਫੀ ਵੱਡੇ ਏਰੀਏ ਦੇ ਵਿੱਚ ਤੇ ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ। ਹਰ ਇੱਕ ਚੀਜ਼ ਹੈ ਜਿਹੜੀ ਮਤਲਬ ਟਿਕਾਣੇ ਸਿਰ ਖੜੀ ਹੈ, ਕੱਲੀ ਕੱਲੀ ਚੀਜ਼ ਬਾਰੇ ਪੂਰੀ ਆਪਾਂ ਜਾਣਕਾਰੀ ਦੇ ਸਕਦੇ ਹਾਂ। ਤੇ ਲੇਜ਼ਰ ਕਰਾ, ਨਵੇਂ ਤੋਂ ਨਵੇਂ ਵੈਕਿਊਮ ਮਸ਼ੀਨਾਂ ਜਿਹੜੀਆਂ ਆਪਣੀ ਸਰ੍ਹੋਂ ਦੀ ਬਿਜਾਈ ਕਰਦੀਆਂ ਨੇ, ਰੈਕ, ਗੱਠਾਂ ਵਾਲੀਆਂ ਮਸ਼ੀਨਾਂ, ਤੇ ਇਸ ਤੋਂ ਇਲਾਵਾ ਕੰਬਾਈਨ ਹਾਰਵੈਸਟਰ, ਟਰੈਕਟਰ ਦੇਖ ਸਕਦੇ ਹੋ ਤੁਸੀਂ ਹਰ ਇੱਕ ਤਰ੍ਹਾਂ ਦੇ। ਤੇ ਹਲਾਂ ਦੇ ਵਿੱਚ ਬਹੁਤ ਮਤਲਬ ਦੂਰ ਦੂਰ ਤੋਂ ਜਿਹੜੀਆਂ ਕੰਪਨੀਆਂ ਉਹਨਾਂ ਨੇ ਹਿੱਸਾ ਲਿਆ। BKT tyre, ਕੰਬਾਈਨਾਂ ਬਹੁਤ ਹੈ। ਤੇ ਇੱਧਰ ਆਹ ਬੁੱਲ ਪਾਵਰ ਦੇ ਆਗੇ ਤੁਸੀਂ ਦੇਖ ਸਕਦੇ ਹੋ ਪਿੱਛੇ ਬੂਮ, ਜਿਹੜੀ ਰੇਟ ਬਹੁਤ ਜ਼ਿਆਦਾ ਮਤਲਬ ਇੱਥੇ ਹਿਡਨ ਕੀਤੇ ਹੋਏ ਨੇ, ਕਿਉਂਕਿ ਕੰਟੈਕਟ ਤੇ ਕਹਿੰਦੇ ਨੇ ਜ਼ਿਆਦਾਤਰ। ਤੇ ਆਹ ਦੇਖੋ ਤੁਸੀਂ ਤਵੀਆਂ ਜੋ ਕੁਛ ਵੀ ਹੈ, ਹਲ ਬਣੇ ਬਣੇ, ਟਿੱਲਰ ਬਹੁਤ ਹੈਵੀ ਡਿਊਟੀ ਪੂਰੇ। ਤੇ ਇਹ ਵੀ ਹਰਿਆਣੇ ਦੀ ਫਰਮ ਹੈ ਜੀ, ਜੀਵਨ ਸਿੰਘ ਐਗਰੋ ਇੰਡਸਟਰੀਜ਼। ਤੇ ਇਸ ਤੋਂ ਇਲਾਵਾ ਇੱਧਰ ਹੜੰਬੇ ਆ ਗਏ, ਤੇ ਹੜੰਬੇ ਨਾਲ ਰੂਟਾਵੇਟਰ ਤੇ ਇਹ ਜ਼ੀਰੋ ਡਰਿਲ ਗੋਲਡਨ ਪੰਜਾਬ ਦੀ।
ਗਰਾਡੂ।
ਗੋਲਡਨ ਪੰਜਾਬ ਵਾਲਿਆਂ ਨੇ ਖੁਸ਼ਪ੍ਰੀਤ ਇਸ ਵਾਰ ਗੱਲ ਕਰੀ ਤੀ ਮੈਂ ਜ਼ੀਰੋ ਡਰਿਲ ਬਾਰੇ। ਸ਼ਕਤੀਮਾਨ ਦੇ ਪ੍ਰੋਡਕਟ ਨੇ ਜੀ। ਤੇ ਆਹ ਗੰਨੇ ਵਾਲੀ ਮਸ਼ੀਨ ਹੈ। ਅਰੇਂਜਮੈਂਟ ਤੁਸੀਂ ਦੇਖ ਹੀ ਸਕਦੇ ਹੋ। ਫਿਲਹਾਲ ਸ਼ਾਮ ਦਾ ਟਾਈਮ ਹੋ ਗਿਆ।
ਗੁਰਮੀਤ, ਜਾਣੀ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ।
ਬਹੁਤ ਸੋਹਣਾ ਡਿਜ਼ਾਈਨ ਨਾਲ ਖੜਾਏ ਹੋਏ।
ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਮਤਲਬ ਹਰੇਕ ਕੰਬਾਈਨ ਦੇ ਨਾਲ ਉਹਨਾਂ ਦਾ ਆਪਣਾ ਥੀਮ ਮੈਚ ਕੀਤਾ ਹੋਇਆ, ਕੰਟਰਾਸਟ ਮੈਚ ਕੀਤਾ ਹੋਇਆ, ਹਰੇਕ ਦੀ ਆਪਣੀ ਸਟਾਲ ਹੈ, ਉੱਦਾਂ ਦੇ ਹੀ ਡਿਜ਼ਾਈਨ ਕੀਤਾ ਹੋਇਆ ਸਾਰਾ। ਮਲਕੀਤ ਦਾ ਰੀਪਰ ਦੇਖੋ ਤੁਸੀਂ। ਰੇਟ ਦੀ ਮੈਂ ਗੱਲ ਕਰਾਂ, ਰੇਟ ਹਿਡਨ ਨੇ ਸਾਰੇ ਤੁਸੀਂ, ਬਟ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਜਰੂਰ ਪਹੁੰਚੋ ਜੀ, ਸਾਰੇ ਵੀਰਾਂ ਨੂੰ ਅਪੀਲ ਹੈ, ਹਰੇਕ ਸਾਲ ਇੱਥੇ ਮੇਲਾ ਲੱਗਦਾ, ਮੁਕਤਸਰ ਵਾਲੇ ਮੇਲੇ ਤੋਂ ਬਾਅਦ ਇੱਥੇ ਨਾ ਮੇਲਾ ਜਿਹੜਾ ਚੱਲਦਾ ਲਗਾਤਾਰ 3 ਦਿਨ।
ਇੱਧਰ ਨਿਊ ਗੁਰਦੀਪ ਆ ਗਈ।
ਅੱਗੇ NS combine, farm track ਦਾ ਰਿਵਿਊ ਤੁਹਾਨੂੰ ਚੈਨਲ ਤੇ ਮਿਲੂਗਾ ਜੀ, ਤੇ ਦਸ਼ਮੇਸ਼ ਕੰਬਾਈਨ ਦਾ ਰਿਵਿਊ ਤੁਹਾਨੂੰ ਚੈਨਲ ਤੇ ਮਿਲੂਗਾ।
ਮਣਕੂ ਥ੍ਰੈਸ਼ਰ,
ਤੇ ਇੱਧਰ ਨਿਊ ਗੁਰਦੀਪ।
ਨਿਊ ਗੁਰਦੀਪ।
ਤੇ ਟੋਟਲੀ ਸਾਰੀਆਂ ਮਸ਼ੀਨਾਂ ਦੇ ਜਿਹੜੀਆਂ ਹੋਣ ਵਾਲੀ ਨੇ, ਇਹਨਾਂ ਦੇ ਕਟਰ ਹੈ ਜਿਹੜਾ ਉਹ ਮੱਕੀ ਵਾਲਾ ਲੱਗਿਆ ਹੋਇਆ। ਤੇ ਡਰਾਅ ਦੀ ਅਨਾਉਂਸਮੈਂਟ ਚੱਲ ਰਹੀ ਹੈ, ਜਿਹੜੇ ਵੀ ਆਉਂਦੇ ਨੇ ਮਤਲਬ ਜਿਨ੍ਹਾਂ ਦੇ ਆ ਇਦਾਂ ਦਾ ਕੁਛ ਵੀ ਦਿਖਾਈ ਇੱਧਰ ਨੂੰ ਕਿੱਥੇ ਤਰ੍ਹਾਂ ਬਣਾਇਆ ਵਾ।
ਆਹ ਚੀਜ਼
ਤੇ ਜਿਨ੍ਹਾਂ ਨੇ ਇਹ ਮਤਲਬ ਆਪਣੀ ਐਂਟਰੀ ਪਾਉਂਦੇ ਨੇ, ਉਹ ਕੂਪਨ ਲਾਉਂਦੇ ਨੇ ਤੇ ਉਹਨਾਂ ਦੇ ਸ਼ਾਮ ਨੂੰ ਡਰਾਅ ਨਿਕਲਦੇ ਨੇ। ਤੇ ਕਿੰਨੇ ਤਰ੍ਹਾਂ ਦੇ ਕੁਛ ਵੀ ਡਰਾਅ ਨੇ?
25 ਤੋਂ ਮੈਨੂੰ ਲੱਗਦਾ ਕੁਛ ਇੱਕ 25 ਤੋਂ ਬਾਅਦ ਇੱਕ ਰੂਟਾਵੇਟਰ ਆ, 25 ਡਰਾਅ ਨੇ।
ਹਾਂ, 25 ਪਲੱਸ ਡਰਾਅ ਨੇ, ਹਾਂ, ਅੱਜ ਜਿਹੜੇ ਨਿਕਲ ਰਹੇ ਨੇ ਉੱਥੇ।
ਹਾਂ।
ਆ ਚਲੀਏ ਅੰਦਰਲੇ ਪਾਸੇ। ਤੇ ਇੱਥੇ ਵੀ ਬਹੁਤ ਤਰ੍ਹਾਂ ਦੇ ਮਤਲਬ ਅੰਦਰ ਛੋਟੇ ਇੰਪਲੀਮੈਂਟ ਲੱਗੇ ਹੋਏ, ਜਿਵੇਂ ਹੁਣ KSD ਦੇ ਰੂਟਾਵੇਟਰ ਦੇਖੋ ਤੁਸੀਂ, ਲੇਜ਼ਰ ਕਰਾ ਰੂਟਾਵੇਟਰ, ਇੱਥੇ ਕੀਮਤ ਲਿਖੀ ਹੋਈ ਹੈ 8 ਫੁੱਟ ਦੀ 1,15,000 ਰੁਪਈਆ। ਸਬਸਿਡੀ ਅਪਰੂਵਡ ਨੇ ਜੀ ਸਾਰੇ ਪ੍ਰੋਡਕਟ ਜਿੰਨੇ ਵੀ ਆ, ਲੇਜ਼ਰ ਕਰਾ ਹੈ ਨਾ। ਹਰ ਇੱਕ ਦਾ ਆਪਣਾ ਡਿਜ਼ਾਈਨ ਹੈ ਜੀ। 9 ਫੁੱਟ ਹੈਗਾ 1,25,000 ਰੁਪਈਆ। ਇੱਧਰ TND ਦੇ ਸਿਸਟਮ ਸਾਰੇ ਡਿਫਰੈਂਟ ਡਿਫਰੈਂਟ GPS ਵਾਲੇ ਮਾਡਲ ਤੇ ਦੂਜੇ ਆਪਣੇ ਨਾਰਮਲ ਮਾਡਲ। ਜਿਹੜੇ ਮਤਲਬ ਇਹ ਹਾਈਡ੍ਰੋਲਿਕ ਪੰਪ ਨੇ, ਇਹਨਾਂ ਦੀ ਕੋਈ ਗਾਰੰਟੀ ਵਾਰੰਟੀ?
ਵੀਰੇ, ਗਾਰੰਟੀ ਵਾਰੰਟੀ ਜਿਵੇਂ ਮੈਨੂਫੈਕਚਰਿੰਗ ਡਿਫੈਕਟ ਹੁੰਦੀ ਹੈ, ਉਹਦਾ ਕੋਈ ਗਾਰੰਟੀ ਵਾਰੰਟੀ ਨਹੀਂ ਹੁੰਦੀ।
ਠੀਕ ਹੈ।
ਜੇ ਕੋਈ ਤੁਹਾਨੂੰ ਦੁਕਾਨ ਵਾਲਾ ਕਹਿ ਕੇ ਦੇ ਰਿਹਾ ਵਾ ਉਹ ਕੋਈ ਗਾਰੰਟੀ ਆ, ਉਹ ਓਬਵੀਅਸਲੀ ਚੀਜ਼ ਹੈ ਕਿ ਹਾਈਡ੍ਰੋਲਿਕ ਦੀ ਚੀਜ਼ਾਂ ਹਰ ਸਾਲ ਭਰ ਚੱਲਣੀਆਂ, ਖਰਾਬ ਨਹੀਂ ਹੁੰਦੀਆਂ ਛੇਤੀ।
ਇਹਨਾਂ ਦਾ ਖਰਾਬ ਹੋਣ ਦਾ ਕਾਰਨ ਵੱਡਾ ਕੀ ਹੁੰਦਾ?
ਵੀਰੇ, ਜਿਹੜੇ ਆਇਲ ਪਾਰਟੀਕਲਸ ਦੇ ਵਿੱਚ ਕੋਈ ਕੰਟੈਮੀਨੇਸ਼ਨ ਆ ਜਾਂਦੀ ਹੈ, ਆਇਲ ਪਾਰਟੀਕਲਸ ਦੇ ਵਿੱਚ ਡਸਟ ਆ ਜਾਂਦੀ ਹੈ ਜਾਂ ਹੀਟ ਦੇ ਨਾਲ ਜਿਹੜਾ ਬੇਸਿਕਲੀ ਜਾਂ ਹੀਟ ਦੇ ਨਾਲ ਤੇ ਨਾਲ।
ਹਾਂਜੀ ਹਾਂਜੀ ਹਾਂਜੀ, ਜਾਂ ਹੀਟ ਦੇ ਨਾਲ ਆ ਜਾਂਦਾ। ਆਪਾਂ ਨੂੰ ਜਣੀ ਆਪਾਂ ਚਾਹੇ ਟਰੈਕਟਰ ਦਾ ਵੀ ਕਿਸੇ ਤਰ੍ਹਾਂ ਦਾ ਤੇਲ ਜਣੀ ਆਪਾਂ ਜਿੰਨਾ ਸਾਫ਼ ਰੱਖਾਂਗੇ ਉਨਾ
ਹਾਂ, ਉਹਨਾਂ ਵੀਰੇ ਜਿਹੜੇ ਪੰਪ ਨੇ ਉਹ ਜ਼ਿਆਦਾ ਕੱਢਦੇ ਨੇ, ਜ਼ਿਆਦਾ ਵੇਰੀਏਸ਼ਨ ਦਿੰਦੇ ਨੇ ਆਪਾਂ ਨੂੰ। ਸਭ ਤੋਂ ਗੱਲ ਬੇਸਿਕਲੀ ਇਹ ਹੁੰਦੀ ਹੀਟ ਦੇ ਵਿੱਚ ਖਰਾਬ ਹੁੰਦੇ ਨੇ, ਹੀਟ ਦੇ ਵਿੱਚ।
ਹੀਟ ਦੇ ਵਿੱਚ ਖਰਾਬ ਹੁੰਦਾ ਹੈ ਨਾ। ਤੇ ਆਰਮੀ ਡੋਲ ਵੀ ਆਪਣੇ ਕੋਲੇ ਹੈ ਨਾ, ਟਰੈਕਟਰ ਸਟੀਅਰਿੰਗ ਆਰਮੀ ਡੋਲ ਆ ਗਈ।
ਹਾਂਜੀ, ਆਪਣੇ ਕੋਲ ਸਟੀਅਰਿੰਗ ਯੂਨਿਟ ਵੀ ਨੇ ਜੀ, ਡਬਲ ਦੇ ਵੀ ਨੇ।
ਠੀਕ ਹੈ। ਆਪਣਾ ਪੰਪ ਕਿੰਨੇ ਤੋਂ ਸਟਾਰਟ ਹੋ ਜਾਂਦਾ ਇਹਦਾ?
ਵੀਰੇ, ਬੇਸਿਕਲੀ ਆਪਾਂ ਡਿਸਟ੍ਰੀਬਿਊਟਰ ਹਾਂ, ਸੋ ਆਪਾਂ ਜਿਵੇਂ ਸਿੰਗਲ ਪੀਸ ਆਪਾਂ MRP ਤੇ ਦਿੰਦੇ ਹਾਂ।
ਠੀਕ ਹੈ, ਜੀ।
ਜੇ ਤੁਸੀਂ ਕੁਆਂਟੀਟੀ ਵਗੈਰਾ ਲਓਗੇ ਜਾਂ ਸਾਡੇ ਤੋਂ ਕੁਛ ਜ਼ਿਆਦਾ ਲਓਗੇ ਤਾਂ ਉਹਦੇ ਵਿੱਚ ਐਜ਼ ਪਰ ਡਿਸਕਾਊਂਟ ਮਿਲ ਜਾਊਗਾ।
ਜੀ, ਡਿਸਕਾਊਂਟ ਆਪਾਂ ਨੂੰ ਮੌਕੇ ਤੇ ਮਿਲ ਜੂਗਾ। ਠੀਕ ਹੈ ਜੀ।
ਅਸੀਂ ਮਤਲਬ 100-100 ਪੀਸ, 50-50 ਪੀਸ ਦੀ ਡੀਲਿੰਗ ਕਰਦੇ ਹਾਂ।
ਜੀ ਜੀ ਜੀ। ਤੇ ਅੱਗੇ ਹਾਈਡ੍ਰੋਲਿਕ ਪੰਪ ਤੇ ਅੱਗੇ ਆ ਲੇਜ਼ਰ ਕਰਾ ਦੇ ਅੱਗੇ।
ਆਪਣੇ ਕੋਲ ਆਪਣਾ JCB ਦਾ ਯੂਨਿਟ ਆ, ਆਪਣੇ ਕੋਲ JCB ਦੇ ਹਾਈਡ੍ਰੋਲਿਕ ਪੰਪ ਹੁੰਦੇ ਨੇ ਜੀ, ਸਟੀਅਰਿੰਗ ਯੂਨਿਟ ਹੁੰਦੇ ਨੇ, ਹਾਈਡ੍ਰੋਲਿਕ ਮੋਟਰਸ ਹੁੰਦੀਆਂ ਨੇ ਤੇ ਹਾਈਡ੍ਰੋਲਿਕ ਵਾਲ ਹੁੰਦਾ ਜੀ।
ਠੀਕ ਹੈ ਜੀ। ਹਾਈਡ੍ਰੋਲਿਕ ਬਾਲ ਆ ਗਏ
ਬਾਕੀ ਆਪਣਾ ਫਿਲਟਰੇਸ਼ਨ ਵੀ ਹੈਗੀ ਆਪਣੇ ਕੋਲੇ ਸਾਰੇ ਹਾਈਡ੍ਰੋਲਿਕ ਦੀ, ਤੇ JCB ਪੂਰੀ ਕਿੱਟ ਹੁੰਦੀ ਹੈ ਜੀ।
ਜੀ। ਠੀਕ, ਓਕੇ ਓਕੇ।
ਇਹ ਬੇਸਿਕਲੀ 7 ਹੁੰਦੇ ਨੇ ਇਹਦੇ ਵਿੱਚ, ਬਰੀਦਰ ਨਹੀਂ ਹੈਗਾ, ਬਾਕੀ ਸਾਰੇ ਆਪਣੇ ਕੋਲੇ ਹੈਗੇ ਨੇ।
ਸਾਰੇ ਆਪਣੇ ਕੋਲ ਅਵੇਲੇਬਲ ਹੈਗੇ ਨੇ। ਤੇ ਆਪਣਾ
ਬਾਕੀ ਆਪਣੇ ਇੰਡਸਟਰੀਅਲ ਵੀ ਹੈਗੇ, ਆਪਾਂ ਇੰਡਸਟਰੀਅਲ ਦੇ ਵਿੱਚ ਵੀ ਡੀਲ ਕਰਦੇ ਆ ਸਰ।
ਜੀ
ਇੰਡਸਟਰੀਅਲ ਪਾਵਰ ਪੈਕ ਬਣਾਈ ਦੇ ਅਸੀਂ, ਇੰਡਸਟਰੀਅਲ ਹਾਈਡ੍ਰੋਲਿਕ ਸਿਲੰਡਰ ਬਣਾਈ ਦੇ ਆ।
ਠੀਕ ਹੈ,
ਆਪਾਂ ਮੋਸਟ ਆਫ the ਗੰਦਮ ਪਲਾਂਟ ਦੇ ਵਿੱਚ ਵੀ ਡੀਲ ਕਰਦੇ ਹਾਂ ਤੇ ਕਾਫੀ ਲਾਰਜ ਸਾਡਾ ਕੰਮ ਹੈ ਜੀ।
ਓਕੇ ਓਕੇ, ਠੀਕ ਠੀਕ। ਆਪਣਾ ਐਡਰੈਸ ਦੇ ਦਿਓ ਇੱਕ ਵਾਰ ਸਾਨੂੰ
ਸਾਡਾ ਕਾਰਡ ਹੈ ਲੁਧਿਆਣੇ ਆਫਿਸ।
ਜੀ। Thank you ਵੀਰ ਜੀ।
ਲਈ ਸਾਰੀਆਂ ਕੰਪਨੀਆਂ ਦੇ ਹਨਾ ਟੋਟਲੀ ਆਏ ਵੇ ਆ ਚੈਨ
ਇੱਥੇ ਲੱਗੇ ਹੋਏ ਨੇ, ਚੈਨਾਂ ਆ ਗਈਆਂ ਅੱਗੇ, ਤਾਂ ਤੁਸੀਂ ਚੈਨਾਂ ਦੇਖ ਸਕਦੇ।
ਤੇ ਪੰਪ ਜਿਹੜੀ ਚੀਜ਼ ਆਪਣੇ ਕੰਮ ਦੀ ਆ।
ਇਹ ਤਾਂ ਸੋਨੇ ਵਾਂਗ ਲੁਕੋ ਲੁਕੋ ਰੱਖੀਆਂ ਹੋਈਆਂ ਕੁਝ ਕੁਝ ਸ਼ੀਸ਼ਿਆਂ 'ਚ ਹੈ ਨਾ।
ਇੱਧਰ ਸਪਰੇਅ ਵਾਲੇ ਪੰਪ ਆ ਗਏ,
ਤੇ ਅੱਗੇ ਇੱਧਰ ਸਪਰੇਅ ਵਾਲੇ ਪੰਪ ਆ ਗਏ ਜੀ। ਤੇ ਇੱਧਰ ਕ੍ਰਾਸ ਅਸੈਂਬਲੀ ਆ ਗਈ, ਸਭ ਅਲੱਗ-ਅਲੱਗ ਤਰ੍ਹਾਂ ਦੇ ਕ੍ਰਾਸ ਤੁਸੀਂ ਦੇਖ ਸਕਦੇ ਹੋ। ਕੈਟਸਨ ਕੰਪਨੀ ਦੇ ਕ੍ਰਾਸ ਦੀ ਬਹੁਤ ਜ਼ਿਆਦਾ ਕੈਟਾਗਰੀ ਹੈ ਜੀ। ਸਾਈਜ਼ ਦੇ ਵਿੱਚ ਸਭ ਦਾ ਅਲੱਗ-ਅਲੱਗ ਹੈ, ਕੋਈ ਗਰੀਸ ਵਾਲਾ, ਕੋਈ ਨਾਨ ਗਰੀਸ ਹੈ, ਸਭ ਅਲੱਗ-ਅਲੱਗ ਤਰ੍ਹਾਂ ਦੇ ਨੇ ਕੈਟਸਨ। ਤੇ ਇਸ ਤੋਂ ਇਲਾਵਾ ਇੱਧਰ ਪੁਲੀਆਂ ਜਿਹੜੀਆਂ ਹੁਣ ਟੋਟਲੀ ਕੰਬਾਈਨ ਹਾਰਵੈਸਟਰ ਤੇ ਸਟਰਾ ਰੀਪਰ ਦੇ ਵਿੱਚ ਪੁਲੀਆਂ ਪੈਂਦੀਆਂ ਨੇ, ਆਪਣੀ ਨਾਹ ਵਾਲੀਆਂ ਪੁਲੀਆਂ ਸਾਰੀਆਂ ਦੇ ਵਿੱਚ ਮਤਲਬ। ਖੁਸ਼ਪ੍ਰੀਤ ਆਹ ਦੇਖੋ ਇੱਧਰ ਆ
ਇਹਦੇ ਉੱਪਰ ਤਾਂ ਬੈਠ ਕੇ ਦੇਖਦੇ ਆ।
ਯਾਰ, ਗੱਡੀ ਦੇ ਇੰਜਣ ਤਾਂ ਹੈ ਨਹੀਂ ਇਹਦੇ ਖੁਸ਼ਪ੍ਰੀਤ ਮੂਹਰੇ।
ਬਸ ਇਹਦੇ ਵਿੱਚ ਤਾਂ ਐਂ ਬਹਿ ਜਾਓ, ਬੈਠੇ ਰਹੋ।
ਹਾਂ ਠੀਕ ਹੈ ਠੀਕ ਹੈ। ਬਹੁਤ ਤਰ੍ਹਾਂ ਦੇ ਇੰਪਲੀਮੈਂਟ ਹੈ ਜੀ, ਦੇਖੋ ਆਪਣੇ ਛੋਟੇ ਖੇਤੀ ਦੇ ਵਿੱਚ।
ਇਹ ਚੱਲੂਗਾ ਕਾਹਦੇ ਨਾਲ?
ਤੇ ਸਮਝ ਤੋਂ ਬਾਹਰ ਹੈ ਕਹਾਣੀ। ਵੈਸੇ ਤੁਸੀਂ ਸਮਾਨ ਦੇਖ ਲਓ ਵੀ ਹਲ ਸਿਆੜ ਕਹਿ ਦਿੰਦੇ ਆ ਉਹਨੂੰ ਆਪਾਂ, ਹਨਾ। ਤੇ ਆ ਬਹੁਤ ਤਰ੍ਹਾਂ ਦੇ ਪ੍ਰੋਡਕਟ ਇੱਥੇ ਪਏ ਨੇ।
ਉਹ ਆ ਐਡ ਹੁੰਦਾ ਮੂਹਰੇ ਇੰਜਣ ਆ ਇਹ।
ਅੱਛਾ, ਇੰਜਨ ਉਹਦਾ ਸਾਈਡ 'ਤੇ ਆ। ਤੇ ਆ ਸਾਰੀਆਂ ਇਹਨਾਂ ਦੇ ਕਿੱਟਾਂ ਜਿੰਨੀਆਂ ਵੀ ਨੇ, ਹਲ ਵਗੈਰਾ ਨਾਲ ਅਟੈਚਮੈਂਟਾਂ ਨੇ ਜਿੰਨੀਆਂ ਵੀ ਟੋਟਲੀ। ਤੇ ਆ ਇਹਦਾ ਇੰਜਨ ਹੈ ਜੀ, ਇਹਦੇ ਹੀ ਸਾਰਾ ਕੰਮ ਹੈ। ਤੇ ਇਹਦੇ ਪਿੱਛੇ ਸਾਰੀਆਂ ਟੋਟਲੀ ਅਟੈਚਮੈਂਟਾਂ ਲੱਗ ਜਾਣਗੀਆਂ। ਇਹ ਜਿੰਨੀਆਂ ਵੀ ਅਟੈਚਮੈਂਟ ਨੇ ਸਾਰੀਆਂ ਇਹਦੇ ਪਿੱਛੇ ਲੱਗਣੇ, ਇਹਦੇ ਪਿੱਛੇ ਲੱਗਣੀਆਂ ਨਾ, ਚਾਹੇ ਆਹ ਟਰਾਲੀ ਹੈ ਆਹ ਬੈਠਣ ਵਾਲੀ ਹੈ ਨਾ, ਸਾਰਾ ਟੋਟਲੀ। ਓਕੇ ਜੀ, thank you.
ਤੇ ਇੱਧਰ ਆਪਣਾ ਰੈਂਚ, ਛੋਟੇ ਰੈਂਚ, ਠੀਕ ਹੈ। ਤੇ ਅੱਗੇ ਕੰਪਰੈਸ਼ਰ ਆ ਗਏ ਜੀ, ਵਾਟਰ ਕੰਪਰੈਸ਼ਰ ਆ ਗਏ, ਵਾਸ਼ਰ ਆ ਗਏ ਸਾਰੇ ਇਹ। ਤੇ ਅੱਗੇ ਆਪਣੇ ਦੂਜੇ ਸਪਰੇ ਪੰਪ। ਵਿਦਆਊਟ ਮੋਟਰ ਹੈ ਜਾਂ ਮੋਟਰ ਤੁਸੀਂ ਲਾ ਕੇ ਵੀ ਦਿੰਦੇ ਹੋ ਨਾਲ? ਮੋਟਰ ਲਾ ਕੇ ਦਿੰਦੇ ਹੋ, ਠੀਕ। ਤੇ ਵਾਈਬ੍ਰੇਟਰ ਆ ਗਏ ਇਹ ਸਭ ਤਰ੍ਹਾਂ ਦੇ। ਖੁਸ਼ਪ੍ਰੀਤ ਆ ਜਾ ਉਰੇ ਯਾਰ, ਆਹ ਬਾਹਲੀ ਕੰਮ ਦੀ ਚੀਜ਼ ਲੱਗੀ ਜਾਂਦੀ ਹੈ ਮੈਨੂੰ ਬਾਪੂ ਜੀ। ਇਹ ਵਾਈਬ੍ਰੇਟਰ ਨੇ, ਇਹ ਹੁੰਦਾ ਫੀਲ। 1 ਸਾਲ ਦੀ ਗਾਰੰਟੀ ਉਹਦੀ ਹੈ। 6500 ਰੁਪਏ ਦਾ ਇਹ, 6500 ਰੁਪਏ ਦਾ ਜੀ ਪੁਰਜਾ ਇਹ। ਆ ਦੇਖੋ, ਮਸਾਜਰ ਕਹਿੰਦੇ ਨੇ ਇਹਨੂੰ ਆਪਾਂ। ਮੈਂ ਵੀ ਦੇਖਾਂ ਬੈਠ ਕੇ।
ਇਹਦਾ ਕਿੰਨਾ?
ਤੇ ਅੱਗੇ ਐਕਸਲ ਆ ਗਏ ਜੀ, ਐਕਸਲ। ਅੱਗੇ ਗੇਅਰ ਹਾਂਡੀਆਂ ਆ ਗਈਆਂ ਜੀ, ਤੂੜੀ ਵਾਲੀ ਮਸ਼ੀਨ ਦੇ, ਰੂਟਾਵੇਟਰਾਂ ਦੇ ਗੇਅਰ। ਮਤਲਬ ਛੋਟੀਆਂ ਜਿਹੜੀ ਸਟਾਲਾਂ ਨੇ ਉਹ ਜ਼ਿਆਦਾਤਰ ਹਾਲ ਦੇ ਅੰਦਰ ਨੇ, ਤੇ ਵੱਡੀ ਇੰਪਲੀਮੈਂਟ ਜਿਵੇਂ ਕੰਬਾਈਨਾਂ ਦੇ ਹੋਏ ਉਹ ਸਾਰੇ ਬਾਹਰ ਨੇ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਤੇ ਅੱਗੇ ਵਾਇਰਿੰਗ ਅਸੈਂਬਲੀ ਆ ਟੋਟਲੀ। ਇਹ ਆ ਗਿਆ MBP wiring, cross ਵੀ ਹੈ MBP ਦੇ, ਵਾਇਰਿੰਗ ਵੀ ਹੈ।
ये लगभग 350 रुपये किलो है सर।
350 ਰੁਪਏ ਕਿਲੋ।
किलो।
ਗਰੀਸ ਵਾਲੀ
हाँ, रेड
20 ਕਿਲੋ ਦੀ ਬਾਲਟੀ ਕਿੰਨੀ?
ਇਹ ਰੈੱਡ ਜੈਲ ਹੈ ਜੀ? ਕਿਹੜਾ ਰੈੱਡ ਜੈਲ ਆਪਣਾ?
रेड रेड जले सर। हाँ जी।
ਠੀਕ ਹੈ। ਇਹ ਵੱਡੀ ਵੀ ਹੁੰਦੀ ਹੈ ਬਾਲਟੀ ਜਾਂ ਮਤਲਬ
हाँ, बड़ी भी होती है, 18 किलो का भी है, 15 किलो का भी है, 20 किलो का भी है।
18 ਕਿਲੋ ਪੈਕਿੰਗ ਆਪਣੀ ਕਿੰਨੇ ਦੀ ਹੈ ਜੀ?
वो रेट आपको बताएंगे सर।
ਓਕੇ, ਠੀਕ ਹੈ ਜੀ, ਚਲੋ ਸ਼ੁਕਰੀਆ ਜੀ।
ਤੇ ਕੰਡਾ ਤਾਰ, ਕੰਡਾ ਤਾਰ ਦੀਆਂ ਬਹੁਤ ਵੈਰਾਈਟੀਆਂ ਨੇ। ਤੇ ਅੱਗੇ ਆ ਗਈਆਂ ਟੈਨਾਂ, ਮਤਲਬ ਉਹਦੀਆਂ ਰੈਕ ਦੀਆਂ ਟੈਨਾਂ, ਅੱਗੇ ਛੋਟੀਆਂ ਟੈਨਾਂ ਆ ਗਈਆਂ ਨੇ ਸਭ ਤਰ੍ਹਾਂ ਦੀਆਂ। ਇਹ ਰੈਕ ਦੀਆਂ ਨੇ ਜੀ, ਰੈਕ ਦੀਆਂ। ਠੀਕ ਹੈ। ਇਹ ਸਟਾਰ ਰੀਪਰ ਦੀਆਂ ਕੰਬਾਈਨ ਦੀਆਂ ਆ ਗਈਆਂ ਸਾਰੇ। ਐਡਰੈਸ ਕੀ ਹੈ ਜੀ ਤੁਹਾਡਾ?
Meerut industrial estate Partapur, Uttar Pradesh.
ਠੀਕ ਹੈ ਜੀ। ਕੀ ਕੀ ਸਮਾਨ ਹੈ ਆਪਣੇ ਕੋਲ?
केवल स्प्रिंग।
ਸਪਰਿੰਗ ਤੇ ਟਾਈਨ ਵਗੈਰਾ।
हाँ, एग्रीकल्चर का किसी भी तरह का कोई भी स्प्रिंग सब मिल जाएगा और सारी मैन्युफैक्चरिंग है टोटल।
ਠੀਕ ਹੈ ਜੀ, ਸਭ ਮਿਲ ਜੂਗਾ ਜੀ। ਗਰੰਟੀ ਵਾਰੰਟੀ ਆਪਣੇ ਸਮਾਨ ਦੀ ਜਿਵੇਂ ਟਾਈਨ ਹੈ?
गारंटी नहीं, गारंटी तो सर उसकी ऐसा होता है ना कि कस्टमर जैसा मांगता है हमें वैसा बनाना पड़ता है।
ਓਕੇ, ਵੀ ਜੈਸੀ ਰਿਕੁਆਇਰਮੈਂਟ ਆ ਤੁਸੀਂ।
कस्टमर को अगर सस्ता चाहिए तो हमें तो बनाना है ना, ट्रेडिंग नहीं करनी।
ਹਾਂਜੀ ਹਾਂਜੀ ਹਾਂਜੀ, ਠੀਕ ਹੈ, Okay sir, thank you.
ਉਹ ਸਪਰਿੰਗ ਆਊਗਾ ਲੋਟ ਉੱਥੇ ਟੂਟੀ ਟੂਟੀ ਉੱਪਰ ਥੱਲੇ ਕਰਨ ਵਾਸਤੇ ਸਪਰਿੰਗ ਲੋਟ।
ਆਹ ਵਾਲਾ ਸਪਰਿੰਗ ਨਹੀਂ ਹੈਗਾ ਖੁਸ਼ਪ੍ਰੀਤ, ਉਹ ਹੱਬਾਂ ਟੋਟਲੀ ਹੱਬਾਂ ਆ ਗਈਆਂ, ਤਵੀਆਂ ਤੇ ਹੱਬਾਂ, ਰੂਟਾਵੇਟਰ ਦਾ ਸਮਾਨ। ਤੇ ਅੱਗੇ ਕਿੱਟਾਂ ਆ ਗਈਆਂ, ਪੇਚਕਸ, ਕਿੱਟਾਂ। ਸੋ ਠੀਕ ਹੈ ਜੀ, ਬਾਕੀ ਜਰੂਰ ਵਿਜ਼ਿਟ ਕਰੋ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਬਾਕੀ ਇੱਧਰ ਸ਼ਕਤੀਮਾਨ ਦਾ, ਸੌਰੀ ਚਾਰਲੀ ਦਾ ਬਹੁਤ ਇੰਪਲੀਮੈਂਟ ਹੈ ਜਿਹੜੇ ਉਹ ਰਹਿ ਵੀ ਜਾਂਦੇ ਨੇ ਹਲੇ। ਤੇ ਮਤਲਬ ਐਦਾਂ ਨਹੀਂ ਆ ਵੀ ਬੰਦਾ ਬੋਰ ਹੋਊਗਾ ਇੱਥੇ ਮੇਲੇ ਦੇ ਵਿੱਚ। ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੋਇਆ, ਖਾਣ ਪੀਣ ਦਾ ਬਹੁਤ ਵਧੀਆ ਅਰੇਂਜਮੈਂਟ ਹੈ। ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।